ਆਪਣੇ ਮਾਸੂਮ ਬੱਚੇ ਨੂੰ ਮਾਰਨ ਵਾਲੀ ਕਾਤਲ ਮਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਘਰ 'ਚ ਮਾਰ ਕੇ ਬੱਸ ਅੱਡੇ 'ਚ ਲਾਸ਼ ਸੁੱਟ ਕੇ ਹੋਈ ਸੀ ਫਰਾਰ। ਬੱਚੇ ਤੋਂ ਖਹਿੜਾ ਛੁਡਾ ਦੁਬਈ ਜਾਣਾ ਚਾਹੁੰਦੀ ਸੀ ਮਾਂ। ਨਸ਼ੇ ਦੇ ਕੇਸ 'ਚ ਪਿਤਾ 3 ਸਾਲ ਤੋਂ ਹੈ ਜੇਲ੍ਹ 'ਚ ਬੰਦ। ਦੱਸ ਦਈਏ ਕਿ ਮਾਂ ਨੂੰ ਜਿੱਥੇ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ, ਉੱਥੇ ਇੱਕ ਮਾਮਲਾ ਹੈਰਾਨ ਕਰ ਦੇਣ ਵਾਲਾ ਸਾਹਮਣੇ ਆਇਆ ਹੈ, ਜਿੱਥੇ ਮਾਂ ਹੀ ਹੈਵਾਨ ਦਾ ਰੂਪ ਨਿਕਲੀ ਹੈ। ਦੱਸ ਦਈਏ ਕਿ ਆਪਣੇ 10 ਸਾਲ ਦੇ ਛੋਟੇ ਜਿਹੇ ਮਾਸੂਮ ਬੱਚੇ ਦਾ ਮਾਂ ਦੇ ਵੱਲੋਂ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਹਾਲਾਂਕਿ ਕਤਲ ਕਰਨ ਤੇ ਹੀ ਬਸ ਨਹੀਂ, ਉਸ ਦੀ ਲਾਸ਼ ਨੂੰ ਬੱਸ ਸਟੈਂਡ ਦੇ ਵਿੱਚ ਸੁੱਟ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਈ। ਤਾਂ ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਮਾਂ ਜੋ ਕਿ ਦੁਬਈ ਜਾਣਾ ਚਾਹੁੰਦੀ ਸੀ ਤੇ ਉਸ ਦਾ ਬੇਟਾ ਉਸ ਦੇ ਰਾਹ ਦੇ ਵਿੱਚ ਰੁਕਾਵਟ ਬਣ ਰਿਹਾ ਸੀ, ਤਾਂ ਉਸ ਰੁਕਾਵਟ ਨੂੰ ਖਤਮ ਕਰਨ ਦੇ ਲਈ ਇੱਕ ਮਾਂ ਨੇ ਆਪਣੇ ਬੱਚੇ ਦਾ ਹੀ ਬੇਰਹਿਮੀ ਦੇ ਨਾਲ ਕਤਲ ਕਰਤਾ ਤੇ ਉਸ ਦੀ ਲਾਸ਼ ਨੂੰ ਬੱਸ ਅੱਡੇ ਦੇ ਵਿੱਚ ਸੁੱਟ ਦਿੱਤਾ। ਤਾਂ ਜਦੋਂ ਲੋਕਾਂ ਨੇ ਇੱਕ ਬੱਚੇ ਦੀ ਲਾਸ਼ ਪਈ ਦੇਖੀ ਤਾਂ ਇਲਾਕੇ ਦੇ ਵਿੱਚ ਸਨਸਨੀ ਫੈਲੀ ਤੇ ਲੋਕਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਜਦੋਂ ਮੌਕੇ ਦੇ ਉੱਤੇ ਪਹੁੰਚੀ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ, ਤਾਂ ਪੁਲਿਸ ਦੇ ਵੀ ਜਾਂਚ ਦੇ ਦੌਰਾਨ ਹੋਸ਼ ਉੱਡ ਗਏ। ਦਰਅਸਲ ਕਿਹਾ ਜਾ ਰਿਹਾ ਹੈ ਕਿ ਮਾਂ ਹੀ ਇਸ ਬੱਚੇ ਦੀ ਕਾਤਲ ਨਿਕਲੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਬੱਚੇ ਦਾ ਚਾਚਾ ਹੈ, ਉਸ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹ ਕਹਿ ਰਿਹਾ ਸੀ ਕਿ ਜਦੋਂ ਉਸਨੇ ਬੱਚੇ ਦੇ ਬਾਰੇ ਆਪਣੀ ਭਾਬੀ ਨੂੰ ਪੁੱਛਿਆ ਤਾਂ ਉਸ ਦਾ ਪਹਿਲਾਂ ਕਹਿਣਾ ਸੀ ਕਿ ਉਹ ਬੱਚਾ ਆਪਣੇ ਨਾਨਕੇ ਗਿਆ, ਪਰ ਜਿਵੇਂ ਹੀ ਉਸਨੇ ਕੁਝ ਦੇਰ ਬਾਅਦ ਫੋਨ ਕੀਤਾ ਤਾਂ ਉਸਨੇ ਕਿਹਾ ਕਿ ਬੱਚਾ ਆਪਣੇ ਕਮਰੇ ਦੇ ਵਿੱਚ ਸੋ ਰਿਹਾ ਹੈ। ਪਰ ਜਦੋਂ ਉਸਨੇ ਆਪਣੀ ਮਾਂ ਨੂੰ ਭੇਜ ਕੇ ਬੱਚੇ ਦਾ ਪਤਾ ਲਗਵਾਉਣਾ ਚਾਹਿਆ ਤਾਂ ਬੱਚਾ ਉੱਥੇ ਨਹੀਂ ਸੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਦੀ ਸੂਚਨਾ ਪੁਲਿਸ ਕੋਲ ਦਿੱਤੀ ਜਾਂਦੀ ਹੈ ਤੇ ਪੁਲਿਸ ਦੀ ਜਾਂਚ ਦੇ ਦੌਰਾਨ ਇਹ ਵੱਡੇ ਖੁਲਾਸੇ ਹੋਏ ਨੇ, ਜਿੱਥੇ ਮਾਂ ਹੀ ਹੈਵਾਨ ਦਾ ਰੂਪ ਬਣੀ ਹੈ।
ਬੋਲੋ ਜੀ।
ਕਾਰਨ ਕੀ ਸੀਗਾ, ਕਿਉਂ ਕੀਤਾ?
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ 2.5 ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ।
ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ 'ਚ ਕਰਿਆ ਸਭ ਕੁਝ।
ਨਹੀਂ, ਇਹੋ ਜਿਹਾ ਕੁਛ ਨਹੀਂ ਆ। ਦੁਬਈ ਤਾਂ ਮੈਂ ਬਾਅਦ ਚੋਂ ਹੀ ਕਿਹਾ ਸੀ ਵੀ ਮੈਂ ਜਾਣਾ।
ਜੋ ਇਹ ਕਤਲ ਕੀਤਾ, ਪਛਤਾਵਾ ਹੋ ਰਿਹਾ ਹੁਣ?
ਬਹੁਤ ਜ਼ਿਆਦਾ।
ਕਿਵੇਂ ਕੀਤਾ, ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ?
ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਇਹਨੂੰ? ਜੇ ਤਲਵੰਡੀ ਮਾਰਤਾ ਸੀ, ਮਾਨਸਾ ਕਿਉਂ ਲਿਆਏ?
ਹੋਰ ਵੀ ਸੀ ਤੁਹਾਡੇ ਨਾਲ ਕੋਈ?
ਨਹੀਂ, ਹੋਰ ਕੋਈ ਨਹੀਂ ਸੀ।
ਮਾਨਸਾ ਕਿਉਂ ਲੈ ਕੇ ਆਏ?
ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ, ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਇਹ ਮਾਰਿਆ ਕਿਵੇਂ? ਗਲਾ ਘੋਟਿਆ ਜਾਂ ਕੋਈ ਜ਼ਹਿਰੀਲੀ?
ਨਹੀਂ, ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ 'ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਹਾਂ।
ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ।
ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।
ਕਿੰਨਾ ਕੁ ਪਛਤਾਵਾ ਹੁਣ?
ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ ਨੂੰ?
ਜਿਹੜੀ ਬੱਸ ਮਿਲ ਗਈ ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚਿਆਂ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ ਮਾਨਸਾ ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਜੋ 1 ਤਰੀਕ ਨੂੰ ਇਹ ਸਾਨੂੰ ਖਬਰ ਮਿਲੀ ਸੀਗੀ, ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਆਪਣਾ ਥਾਣਾ ਸਿਟੀ 2 ਪੁਲਿਸ ਦੇ SHO ਸਾਹਿਬ ਨੇ under the supervision of DSP ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਆ ਡੈੱਡ ਬੋਡੀ ਹਸਪਤਾਲ ਰਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਈਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ dead body ਦੀ ਜਿਹੜੀ ਪਹਿਚਾਣ ਕਰ ਲਈ।
ਕਿਹਨੇ ਕਤਲ ਕੀਤਾ ਸਰ, ਕੀ ਹੋਇਆ ਕਾਰਨ ਕੀ?
ਇਹ ਇਹਦੀ ਜਿਹੜੀ ਭੂਆ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਂ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਅਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਸ ਵਸੇਵਾ ਕਰਨਾ ਚਾਹੁੰਦੀ ਸੀ ਅਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਣ ਹੈ ਉਹਦੇ ਵਿੱਚ, ਅਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਕੱਢਿਆ ਉਹਨੇ।
ਸਰ, ਕਿਸ ਤਰ੍ਹਾਂ ਇਹਨਾਂ ਨੇ ਕਤਲ ਨੂੰ ਅੰਜਾਮ ਦਿੱਤਾ ਬੱਚੇ ਨੂੰ?
ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਔਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ, ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾਂ ਨੂੰ ਲਾਸ਼ ਦਿੱਤੀ ਜਾਏਗੀ, ਉਸ ਤੋਂ ਹੀ ਸਾਰਾ ਬਾਅਦ 'ਚ ਕਲੀਅਰ ਹੋਏਗਾ, ਫਿਰ ਕੜੀਆਂ ਜੁੜਨਗੀਆਂ ਪੂਰੀਆਂ।
ਸਰ, ਜਿਹੜੀ ਬੱਚੇ ਦੀ ਮਾਂ ਹੈ ਗ੍ਰਿਫਤਾਰ ਕਰ ਲਈ ਹੈ, ਕੀ ਹੈ?
ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ, ਪਤਨੀ ਹਰਦੀਪ ਸਿੰਘ, ਜਿਵੇਂ ਮੈਂ ਪਹਿਲਾਂ ਹੀ ਦੱਸਿਆ। ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੂੰ ਲੱਗਾ ਕਿ ਇਹ ਮੇਰੇ ਵਿੱਚ ਅੜਚਣ ਹੈ, ਜਿਹੜਾ ਮੇਰਾ ਉਹ ਆਪਣਾ ਕੋਈ ਨਵਾਂ ਵਸੇਵਾ ਕਰਨਾ ਚਾਹੁੰਦੀ ਹੈ, ਉਹਦੇ ਤਹਿਤ ਹੀ ਇਹਨੇ ਇਸ ਚੀਜ਼ ਨੂੰ ਜਿਹੜੀ ਘਟੀਆ ਮਨਸ਼ਾ ਜਿਹੜੀ ਰੱਖ ਕੇ ਉਹਨੇ ਘਿਨਾਉਣਾ ਕੰਮ ਕੀਤਾ।
ਇਹ 'ਚ ਹੋਰ ਕੌਣ ਸ਼ਾਮਲ ਸੀ ਜੀ? ਇਹਨੇ ਪ੍ਰਾਇਮਰੀ ਦੇ ਵਿੱਚ ਦੱਸਿਆ ਹੋਵੇ।
ਇਹਦੇ ਵਿੱਚ ਇਸ ਤਫਤੀਸ਼ ਹਾਲੇ ਜਾਰੀ ਹੈ, ਹਾਲੇ ਇਸ 'ਤੇ ਗਾਂਹ ਨਹੀਂ ਕੁਛ ਹੋਇਆ। ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰ ਦਿਆਂਗੇ ਜੋ ਵੀ ਸਾਹਮਣੇ ਆਉਣਾ।
ਸਰ, ਇਸ ਕੋਈ ਗ੍ਰਿਫਤਾਰੀ ਹੋਈ ਹੈ, ਨਹੀਂ ਹੋਈ ਗ੍ਰਿਫਤਾਰੀ?
ਗ੍ਰਿਫਤਾਰੀ ਲੇਡੀ ਹੈ ਜਿਹੜੀ ਹੈ, ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਕੌਰ, ਇਹਨੂੰ ਗ੍ਰਿਫਤਾਰ ਕਰ ਲਿਆ।
ਤੇ ਕੀ ਮਨ ਕੁਛ ਕੁਛ ਮੁੱਢਲੀ ਪੁੱਛਗਿੱਛ ਦੱਸਿਆ ਉਹਨਾਂ ਨੇ ਵੀ ਕਿਉਂ ਮਰਡਰ ਕੀਤਾ ਜਾਂ ਕਿਵੇਂ ਕੀਤਾ?
ਇਹੀ ਜੋ ਮੈਂ ਤੁਹਾਨੂੰ ਦੱਸਿਆ, ਮਨਸ਼ਾ ਇਹੀ ਹੈ, ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ।
ਇਧਰ ਇਕਬਾਲ ਤਾਂ ਕਰ ਲਿਆ, ਕੀ ਮਾਨਸਾ ਬੱਸ ਸਟੈਂਡ ਦੇ ਅੰਦਰ ਹੀ ਇਹਨੂੰ ਕਤਲ ਕੀਤਾ ਹੈ ਜਾਂ ਕਿਤੋਂ ਕਤਲ ਕਰਕੇ ਲਿਆਂਦਾ? ਇਹਦੇ ਨਾਲ ਕੋਈ ਸਾਥੀ ਸੀ, ਕੌਣ ਸੀ?
ਨਹੀਂ, ਇਹਦੀ ਜੋ ਦੱਸਣ ਮੁਤਾਬਕ ਇਹਦੇ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ। ਬਾਕੀ ਜੋ ਜੋ ਅਸੀਂ ਕਿਉਂਕਿ ਹਾਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ, ਬਟ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ।
ਪਰ ਕਿਹੜੀ ਜਗ੍ਹਾ ਤੋਂ ਇਹ ਹੈਗੇ ਨੇ ਸੀਗੇ?
ਇਹ ਬਠਿੰਡਾ ਇੱਥੋਂ ਤਲਵੰਡੀ ਸਾਬੋ ਜੀ।
ਸਰ, ਜਿਹੜਾ ਹਰਦੀਪ ਸਿੰਘ ਸੀਗਾ, ਉਹ ਜੇਲ੍ਹ ਦੇ ਵਿੱਚ ਕਿਹੜੇ ਮੁਲਜ਼ਮ ਉਹ 'ਚ?
NDPS ਦੇ ਉਹਦੇ 'ਤੇ ਕਈ ਮੁਕੱਦਮੇ ਨੇ, NDPS ਦੇ ਮੁਕੱਦਮੇ ਅੰਦਰ ਤਹਿਤ ਅੰਦਰ ਜੇਲ੍ਹ 'ਚ ਬੰਦ ਹੈ।
ਇਹਨੇ ਬੱਸ ਸਟੈਂਡ 'ਚੋਂ ਕਿਤੇ ਫੋਨ ਵੀ ਕੀਤਾ ਜੀ, ਇੱਥੋਂ ਨੇੜੇ ਕਿਸੇ ਪਿੰਡ ਤੋਂ ਕੋਈ ਸਾਹਮਣੇ ਆਇਆ?
ਹਾਲੇ ਤੱਕ ਇਸ ਚੀਜ਼ ਦਾ ਆਪਾਂ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ, it is on, ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਸਰ, ਬੱਚੇ ਦੀ ਭੂਆ ਨੇ ਆਇਡੈਂਟੀਫਿਕੇਸ਼ਨ ਕਰ ਲਈ ਸੋਸ਼ਲ ਮੀਡੀਆ ਤੋਂ, ਪੁਲਿਸ ਦੇ ਹੱਥ ਕਿਉਂ ਨਹੀਂ ਕੁਛ ਲੱਗਾ ਜੀ? ਸੀਸੀਟੀਵੀ ਵੀ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਸੀਗੇ ਜੀ।
ਦੇਖੋ, ਇਹ ਸਾਰਾ ਕੁਛ ਇਹ ਸਾਰਾ ਕੁਛ ਜਿਹੜਾ ਕਰਦਿਆਂ ਹੋਏ ਦੇਖੋ ਇਲਾਕੇ ਦਾ ਸਾਰਾ ਕੁਛ ਇੰਨੀ ਮੁਸਤੈਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ, ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ, ਮੀਡੀਆ ਦੀ ਲਈ ਗਈ ਹੈ, ਇਸ਼ਤਿਹਾਰਾਂ ਦੀ ਲਈ ਗਈ ਹੈ, ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ।
ਬੱਸ ਸਟੈਂਡ 'ਚ ਵੀ ਕੈਮਰੇ ਸੀਗੇ।
ਉਹ ਬੱਚਾ ਪਟਕਾ ਬੰਨ੍ਹਿਆ ਹੋਇਆ ਸੀਗਾ, ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ, ਬਟ ਫਿਰ ਵੀ ਸਟਿਲ 2 ਦਿਨ ਲੱਗ ਗਏ ਇਹਦੀ ਪਹਿਚਾਣ ਹੁੰਦਿਆਂ।
ਨਹੀਂ ਸਰ, ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਜੀ, ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਬੰਦ ਨੇ ਜੀ, ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਕੋਈ ਚੱਲ ਰਹੀ।
ਹਰੇਕ ਟੂਲ ਥੋੜਾ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ, ਕਈ ਗੱਲਾਂ ਤੁਹਾਨੂੰ ਨਹੀਂ ਦੱਸੀਆਂ ਜਾ ਸਕਦੀਆਂ।
ਉਹਨਾਂ ਨੂੰ ਮੈਂ ਹੁਣ ਅਸੀਂ।
ਪਲੀਜ਼।